ਮਾਡਲਿੰਗ 'ਚ ਆਉਣ ਦਾ ਜਿਹੜਾ ਮੇਰਾ ਬਣਿਆ ਸੀ ਜ- ਉਹ ਤੇ ਮੇਰਾ ਦੋਸਤ ਸੀਗਾ ਜੀ, ਉਹ ਪਹਿਲਾਂ ਮਾਡਲਿੰਗ ਕਾਫੀ ਦੇਰ ਤੋਂ ਕਰਦਾ ਸੀ ਤੇ ਉਹਨੇ ਮੈਨੂੰ ਪੁੱਛਿਆ ਵੀ ਜੇ ਤੇਰਾ ਕੋਈ ਥੋੜ੍ਹਾ ਬਹੁਤਾ ਸ਼ੌਂਕ ਹੈਗਾ ਮਾਡਲਿੰਗ ਵਿੱਚ ਤੇ ਮੈਂ ਤੈਨੂੰ ਉੱਧਰ ਇੰਟਰੋਡਿਊਸ ਕਰਾ ਸਕਦਾ। ਤੇ ਗਿਆ ਤਾਂ ਮੈਂ ਸਿਰਫ ਇਸ ਕਰਕੇ ਟਰਾਇਲ ਦੇ ਤੌਰ ਤੇ ਵੀ ਚਲੋ ਇੱਕ ਵਾਰ ਕਰ ਲਾਂਗੇ ਤੇ ਮੁੜ ਕੇ ਸ਼ੌਂਕ ਪੂਰਾ ਕਰਕੇ ਵਾਪਸ ਆ ਜਾਵਾਂਗੇ। ਲੇਕਿਨ ਜਦੋਂ ਪਹਿਲੀ ਵਾਰ ਮੈਂ ਸ਼ੋਅ ਤੇ ਕਰਨ ਗਿਆ ਤੇ ਬੜਾ ਕੌਨਫੀਡੈਂਸ ਦੇ ਨਾਲ ਜਦ ਮੈਂ ਵਾਕ ਕੀਤਾ ਤੇ ਮੈਨੂੰ ਜੋ ਉੱਥੇ ਟੀਨੇਜਰ ਲੜਕੇ ਲੜਕੀਆਂ ਨੇ ਮੈਨੂੰ ਪ੍ਰੇਜ਼ ਕੀਤਾ, ਇਸ ਕਰਕੇ ਮੈਂ ਨੌਜਵਾਨਾਂ ਨੂੰ ਤੇ ਇਹੋ ਆਪਣੇ ਵੱਲੋਂ ਅਪੀਲ ਕਰੂੰਗਾ ਵੀ ਆਪਣੀ ਮਿਹਨਤ ਤੇ ਬਲ ਤੇ ਅਗਾਂਹ ਵਧਣ ਦੀ ਕੋਸ਼ਿਸ਼ ਕਰੋ, ਨਾ ਕਿ ਕਿਸੇ ਗਲਤ ਲੋਕਾਂ ਦੇ ਹੱਥਾਂ 'ਚ ਪੈ ਕੇ ਕੋਈ ਉਹਨਾਂ ਦੇ ਲਾਰੇ ਲੱਪੇ ਸੁਣ ਕੇ ਤੇ ਕੋਈ ਉਹੋ ਜਿਹਾ ਆਪਣੇ ਆਪ ਨੂੰ ਐਕਸਪਲੋਇਟ ਨਾ ਕਰਾਓ। ਜਿਹੜਾ ਵੀ ਸ਼ੋਅ ਕੀਤਾ, ਮੈਂ ਉਹ ਤੋਂ ਅਗਲੇ ਸ਼ੋਅ ਵਿੱਚ ਡਿਜ਼ਾਈਨਰ ਨੂੰ ਜਾਂ ਸ਼ੋਅ ਜਿਹੜਾ ਡਾਇਰੈਕਟਰ ਸੀ ਉਹਨੂੰ ਮੈਂ ਪਹਿਲਾਂ ਪੁੱਛਦਾ ਹੁੰਦਾ ਸੀ, ਮੇਰੇ ਪਿਛਲੇ ਸ਼ੋਅ ਵਿੱਚ ਮੇਰੀਆਂ ਕੀ ਗਲਤੀਆਂ ਸੀ ਜਿਹੜੀਆਂ ਮੈਂ ਐਤਕੀ ਨਾ ਕਰ ਸਕਾਂ ਤੇ ਮੈਂ ਆਪਣੇ ਆਪ ਨੂੰ ਇੰਪਰੂਵ ਕਰ ਸਕਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ The City Headlines ਤੇ ਮੈਂ ਹਾਂ ਤੁਹਾਡੇ ਨਾਲ ਮਨਸੀਪ ਸਿੰਘ ਕੰਵਲ। ਮਾਡਲਿੰਗ ਦੀ ਦੁਨੀਆ ਦੀ ਗੱਲ ਕਰ ਲਈਏ, ਅਕਸਰ ਹਰ ਇੱਕ ਦਾ ਸੁਪਨਾ ਹੁੰਦਾ ਹੈ ਕਿ ਅਸੀਂ ਮਾਡਲਿੰਗ ਕਰੀਏ, ਪਰ ਨੌਜਵਾਨ ਜਿਹੜੇ ਨੇ ਕਿ ਉਹ ਇਸ ਚੀਜ਼ ਤੋਂ ਵਾਂਝੇ ਰਹਿ ਜਾਂਦੇ ਨੇ, ਕਈਆਂ ਨੂੰ ਮੌਕਾ ਨਹੀਂ ਮਿਲਦਾ, ਪਰ ਜਿਨ੍ਹਾਂ ਨੇ ਕਰਨਾ ਹੁੰਦਾ ਹੈ, ਉਹ ਉਮਰ ਨਹੀਂ ਦੇਖਦੇ, ਉਸ ਦੇ ਵਿੱਚ ਛਾ ਜਾਂਦੇ ਨੇ। ਅੱਜ ਤੁਹਾਨੂੰ ਦਮਨ ਮਜੀਠੀਆ ਇੱਕ ਤਰੇਹਠ ਸਾਲ ਦੇ ਨੌਜਵਾਨ ਨਾਲ ਮਿਲਾਉਣ ਜਾ ਰਹੇ ਹਾਂ, ਜਿਹੜੇ ਕਿ ਮਾਡਲਿੰਗ ਕਰਦੇ ਨੇ। ਜਦ ਰੈਂਪ ਉੱਤੇ ਤੁਰਦੇ ਨੇ ਤੇ ਇੱਕ ਵੱਖਰੀ ਤੋਰ ਹੁੰਦੀ ਇਹਨਾਂ ਦੀ ਤੇ ਨੌਜਵਾਨ ਵੀ ਇਹਨਾਂ ਨੂੰ ਦੇਖਦੇ ਰਹਿ ਜਾਂਦੇ ਨੇ। ਅੰਮ੍ਰਿਤਸਰ ਦੇ ਰਹਿਣ ਵਾਲੇ ਨੇ, ਗੱਲਬਾਤ ਕਰਾਂਗੇ ਆਖਿਰ ਕਿਸ ਤਰ੍ਹਾਂ ਜਿਹੜਾ ਹੈ ਕਿ ਇੱਕਦਮ ਜ਼ਿੰਦਗੀ ਦੇ ਵਿੱਚ ਮਾਡਲਿੰਗ ਦੇ ਵੱਲ ਇਹਨਾਂ ਦਾ ਰੁਝਾਨ ਹੋਇਆ ਜਾਂ ਕਿਸ ਤਰ੍ਹਾਂ ਇੱਕਦਮ ਜਿਹੜਾ ਕਿ ਇਹਨਾਂ ਦਾ ਮਨ ਕੀਤਾ ਮਾਡਲਿੰਗ 'ਚ ਜਾਣ ਦਾ। ਪਹਿਲਾਂ ਤਾਂ ਸਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਵੰਸ਼ ਜੀ ਤੇ ਸਾਰੇ ਤੁਹਾਡੇ ਸਰੋਤਿਆਂ ਨੂੰ ਵੀ ਸਤਿ ਸ਼੍ਰੀ ਅਕਾਲ ਜੀ।
ਸਰ, ਪਹਿਲਾਂ ਤਾਂ ਇਹ ਜਾਣਨਾ ਚਾਹਾਂਗੇ ਆਖਿਰ ਮਾਡਲਿੰਗ ਦੇ ਵਿੱਚ ਕਿਸ ਤਰ੍ਹਾਂ ਆਉਣਾ ਹੋਇਆ, ਕਿਵੇਂ ਤੁਸੀਂ ਇਸ ਮਾਡਲਿੰਗ 'ਚ ਗਏ?
ਮਾਡਲਿੰਗ 'ਚ ਆਉਣ ਦਾ ਜਿਹੜਾ ਮੇਰਾ ਬਣਿਆ ਸੀ ਜ- ਉਹ ਤੇ ਮੇਰਾ ਦੋਸਤ ਸੀਗਾ ਜੀ, ਉਹ ਪਹਿਲਾਂ ਮਾਡਲਿੰਗ ਕਾਫੀ ਦੇਰ ਤੋਂ ਕਰਦਾ ਸੀ ਤੇ ਉਹਨੇ ਮੈਨੂੰ ਪੁੱਛਿਆ ਵੀ ਜੇ ਤੇਰਾ ਕੋਈ ਥੋੜ੍ਹਾ ਬਹੁਤਾ ਸ਼ੌਂਕ ਹੈਗਾ ਮਾਡਲਿੰਗ ਵਿੱਚ ਤੇ ਮੈਂ ਤੈਨੂੰ ਉੱਧਰ ਇੰਟਰੋਡਿਊਸ ਕਰਾ ਸਕਦਾ। ਤੇ ਗਿਆ ਤਾਂ ਮੈਂ ਸਿਰਫ ਇਸ ਕਰਕੇ ਟਰਾਇਲ ਦੇ ਤੌਰ ਤੇ ਵੀ ਚਲੋ ਇੱਕ ਵਾਰ ਕਰ ਲਾਂਗੇ ਤੇ ਮੁੜ ਕੇ ਸ਼ੌਂਕ ਪੂਰਾ ਕਰਕੇ ਵਾਪਸ ਆ ਜਾਵਾਂਗੇ। ਲੇਕਿਨ ਜਦੋਂ ਪਹਿਲੀ ਵਾਰ ਮੈਂ ਸ਼ੋਅ ਤੇ ਕਰਨ ਗਿਆ ਤੇ ਬੜਾ ਕੌਨਫੀਡੈਂਸ ਦੇ ਨਾਲ ਜਦ ਮੈਂ ਵਾਕ ਕੀਤਾ ਤੇ ਮੈਨੂੰ ਜੋ ਉੱਥੇ ਟੀਨੇਜਰ ਲੜਕੇ ਲੜਕੀਆਂ ਨੇ ਮੈਨੂੰ ਪ੍ਰੇਜ਼ ਕੀਤਾ ਜਾਂ ਮੈਨੂੰ ਕਿਸੇ ਨੇ ਰਿਕੁਐਸਟ ਕੀਤੀ ਕਿ ਅਸੀਂ ਤੁਹਾਡੇ ਨਾਲ ਫੋਟੋ ਖਿਚਾਉਣੀ ਚਾਹੁੰਦੇ ਹਾਂ, ਉਹਦੇ ਨਾਲ ਮੈਨੂੰ ਬਹੁਤ ਜ਼ਿਆਦਾ ਇਨਕਰੇਜਮੈਂਟ ਮਿਲੀ ਤੇ ਮੈਂ ਫਿਰ ਇੱਕ ਡਿਟਰਮੀਨੇਸ਼ਨ ਕਰ ਲਈ ਮਨ ਵਿੱਚ ਵੀ ਮੈਂ ਇਸ ਕੰਮ ਨੂੰ ਛੱਡਣਾ ਨਹੀਂ, ਇਹਦੇ ਵਿੱਚ ਮੈਂ ਕਾਮਯਾਬ ਤੇ ਸਫਲ ਇੱਕ ਮਾਡਲ ਬਣ ਕੇ ਫੇਰ ਹੀ ਪਿੱਛੇ ਹਟਣਾ।
ਸਰ, ਇਸ ਇੰਡਸਟਰੀ ਬਾਰੇ ਜਾਣਨਾ ਚਾਹਾਂਗੇ, ਕਿਸ ਤਰ੍ਹਾਂ ਦੀ ਇੰਡਸਟਰੀ ਹੈ, ਕਿਵੇਂ ਦੇ ਲੋਕ ਹੁੰਦੇ ਨੇ ਇਸ ਵਿੱਚ, ਕਿਸ ਤਰ੍ਹਾਂ ਦਾ ਇਹ ਸਾਰਾ ਇੰਡਸਟਰੀ ਦਾ ਸਾਰਾ ਜਿਹੜਾ ਵਰਕ ਹੈਗਾ ਵਾ ਮਾਡਲਿੰਗ ਦਾ?
ਇਸ ਸੰਸਾਰ ਵਿੱਚ ਕੋਈ ਵੀ ਇੰਡਸਟਰੀ, ਕੋਈ ਵਪਾਰ, ਕੋਈ ਪ੍ਰੋਫੈਸ਼ਨ ਜਿਹੜਾ ਮਾੜਾ ਨਹੀਂ ਹੁੰਦਾ ਜੀ। ਹਰ ਵਪਾਰ, ਹਰ ਪ੍ਰੋਫੈਸ਼ਨ ਵਿੱਚ ਕੋਈ ਨਾ ਕੋਈ ਲੋਕ ਚੰਗੇ ਵੀ ਹੁੰਦੇ ਆ, ਕੋਈ ਲੋਕ ਮਾੜੇ ਹੁੰਦੇ ਆ। ਪਰ ਇਹ ਜਿਹੜੀ ਲਾਈਨ ਗਲੈਮਰ ਦੀ ਦੁਨੀਆ ਕਹਿ ਸਕਦੇ ਇਹਨੂੰ, ਇਹਦੇ ਵਿੱਚ ਤੁਹਾਨੂੰ ਗਲਤ ਲੋਕ ਜਰਾ ਜ਼ਿਆਦਾ ਮਿਲਦੇ ਆ, ਜਿਹੜੇ ਨੌਜਵਾਨ ਲੜਕੇ ਲੜਕੀਆਂ ਨੂੰ ਮਿਸਗਾਈਡ ਕਰਦੇ ਆ, ਐਕਸਪਲੋਇਟ ਕਰਦੇ ਆ, ਉਹਨਾਂ ਦੇ ਪੈਸੇ ਫਜ਼ੂਲ ਕਰਵਾ ਦਿੰਦੇ ਆ।
ਇਸ ਕਰਕੇ ਮੈਂ ਨੌਜਵਾਨਾਂ ਨੂੰ ਤੇ ਇਹੋ ਆਪਣੇ ਵੱਲੋਂ ਅਪੀਲ ਕਰੂੰਗਾ ਵੀ ਆਪਣੀ ਮਿਹਨਤ ਤੇ ਬਲ 'ਤੇ ਅਗਾਂਹ ਵਧਣ ਦੀ ਕੋਸ਼ਿਸ਼ ਕਰੋ, ਨਾ ਕਿ ਕਿਸੇ ਗਲਤ ਲੋਕਾਂ ਦੇ ਹੱਥਾਂ 'ਚ ਪੈ ਕੇ ਕੋਈ ਉਹਨਾਂ ਦੇ ਲਾਰੇ ਲੱਪੇ ਸੁਣ ਕੇ ਤੇ ਕੋਈ ਉਹੋ ਜਿਹਾ ਆਪਣੇ ਆਪ ਨੂੰ ਐਕਸਪਲੋਇਟ ਨਾ ਕਰਾਓ। ਆਪਣੀ ਮਿਹਨਤ ਨੂੰ ਕਰੋ, ਆਪਣੇ ਹੁਨਰ ਨੂੰ ਵਧਾਓ। ਜਿੱਦਾਂ ਮੈਂ ਤੁਹਾਨੂੰ ਆਪਣਾ ਐਗਜ਼ਾਮਪਲ ਦਿੰਦਾ, ਮੈਂ ਜਿਹੜਾ ਵੀ ਸ਼ੋਅ ਕੀਤਾ, ਮੈਂ ਉਹ ਤੋਂ ਅਗਲੇ ਸ਼ੋਅ ਵਿੱਚ ਡਿਜ਼ਾਈਨਰ ਨੂੰ ਜਾਂ ਸ਼ੋਅ ਜਿਹੜਾ ਡਾਇਰੈਕਟਰ ਸੀ, ਉਹਨੂੰ ਮੈਂ ਪਹਿਲਾਂ ਪੁੱਛਦਾ ਹੁੰਦਾ ਸੀ ਮੇਰੇ ਪਿਛਲੇ ਸ਼ੋਅ ਵਿੱਚ ਮੇਰੀਆਂ ਕੀ ਗਲਤੀਆਂ ਸੀ ਜਿਹੜੀਆਂ ਮੈਂ ਐਤਕੀ ਨਾ ਕਰ ਸਕਾਂ ਤੇ ਮੈਂ ਆਪਣੇ ਆਪ ਨੂੰ ਇੰਪਰੂਵ ਕਰ ਸਕਾਂ।
ਸਰ, ਵੈਸੇ ਜਾਣਨਾ ਚਾਹਾਂਗਾ ਕਿ ਮਾਡਲਿੰਗ ਦੇ ਲਾਈਨ ਦੇ ਵਿੱਚ ਅਕਸਰ ਕਿਹਾ ਜਾਂਦਾ ਕਿ ਲੜਕੀਆਂ ਲਈ ਸਹੀ ਨਹੀਂ ਹੈ ਜਾਂ ਕੁਛ ਕਿ ਇੱਕ ਕਰਦੇ ਨੇ ਉਹਨਾਂ ਨੂੰ ਹਨਾ ਕਿ ਆਪਾਂ ਨਹੀਂ, ਇਹ ਹਰ ਕੋਈ ਗੱਲ ਕਹਿੰਦਾ, ਇਹ 'ਚ ਕਿੰਨੀ ਕੁ ਸੱਚਾਈ ਹੈ ਇਸ ਚੀਜ਼ ਦੇ ਵਿੱਚ ਕਿ ਲੜਕੀਆਂ ਲਈ ਮਾਡਲਿੰਗ ਜਾਂ ਫਿਰ ਫੈਸ਼ਨ ਇਹ ਕੋਈ ਸੇਫ ਹੈ ਜਾਂ ਨਹੀਂ ਹੈ?
ਮੈਂ ਤੁਹਾਨੂੰ ਪਹਿਲਾਂ ਕਹਿ ਚੁੱਕਾ ਜੀ ਵੀ ਹਰ ਖੇਤਰ ਦੇ ਵਿੱਚ ਲੋਕ ਮਾੜੇ ਵੀ ਹੁੰਦੇ, ਚੰਗੇ ਵੀ ਹੁੰਦੇ ਆ। ਜਿਹੜੀਆਂ ਲੜਕੀਆਂ ਆਪਣੀ ਸਹੀ ਡਿਟਰਮੀਨੇਸ਼ਨ ਲੈ ਕੇ ਜਾਂਦੀਆਂ ਕਿ ਅਸੀਂ ਆਪਣੀ ਮਿਹਨਤ ਦੇ ਬਲਬੂਤੇ ਤੇ, ਆਪਣੇ ਕਲਾ ਦੇ ਬੇਸ ਦੇ ਉੱਤੇ ਆਪਣੇ ਆਪ ਨੂੰ ਕਾਮਯਾਬ ਕਰਨਾ, ਉਹਨਾਂ ਵਾਸਤੇ ਪ੍ਰੋਫੈਸ਼ਨ ਕੋਈ ਮਾੜਾ ਨਹੀਂ ਗਾ। ਜਿਹੜੀ ਹੁਣ ਕਿਸੇ ਲੜਕੀ ਜਾਂ ਨੌਜਵਾਨ ਲੜਕੇ ਲੜਕੀ ਦੀ ਆਪਣੀ ਇੰਡੀਵਿਜੂਅਲ ਜਿਹੜੀ ਉਹਦੀ ਕਰੈਕਟਰ ਆ ਉਹਦਾ ਉਹਦਾ ਕੋਈ ਵੀ ਅਸੀਂ ਕੋਈ ਗਰੰਟੀ ਨਹੀਂ ਦੇ ਸਕਦੇ। ਉਹ ਗਲਤ ਹੱਥਾਂ ਪੈ ਜੇ, ਐਕਸਪਲੋਇਟ ਹੋ ਜੇ, ਉਹਦੇ ਵਿੱਚ ਉਹ ਉਹਦੀ ਗਲਤੀ ਹੁੰਦੀ ਹੈ। ਜਿਹੜਾ ਜਿਹੜਾ ਇਹ ਫੈਸ਼ਨ ਦਾ, ਜਿਹੜਾ ਮਾਡਲਿੰਗ ਦਾ ਜਿਹੜਾ ਹੈਗਾ ਪ੍ਰੋਫੈਸ਼ਨ, ਇਹ ਪ੍ਰੋਫੈਸ਼ਨ ਨੂੰ ਅਸੀਂ ਉਹਨਾਂ ਚੰਦ ਬੰਦਿਆਂ ਕਰਕੇ ਮਾੜਾ ਨਹੀਂ ਕਹਿ ਸਕਦੇ।
ਮਤਲਬ ਕਿ ਜੀ ਮਤਲਬ ਕਿ ਦੇਖ ਦਾਖ ਕੇ ਬੰਦਾ ਇਸ ਦੇ ਵਿੱਚ ਬਹੁਤ ਵਧੀਆ ਤਰ੍ਹਾਂ ਅੱਗੇ ਵੱਧ ਸਕਦਾ।
ਬੜਾ ਵੈਲ ਐਸਟੈਬਲਿਸ਼ ਪ੍ਰੋਫੈਸ਼ਨ ਆ। ਇਹਦੇ ਵਿੱਚ ਕਈ ਲੋਕ ਇਨਵੋਲਵ ਹੁੰਦੇ ਆ, ਜਿਹਦੇ ਵਿੱਚ ਆਰਗੇਨਾਈਜ਼ਰ ਹੁੰਦੇ ਆ। ਆਰਗੇਨਾਈਜ਼ਰ ਜਦੋਂ ਆਰਗੇਨਾਈਜ਼ ਕਰਦਾ, ਉਹਦੇ ਵਿੱਚ ਪ੍ਰੋਡਕਸ਼ਨ ਵਰਕ ਵਰਕੇ ਆਉਂਦੇ ਆ, ਲਾਈਟ ਸਾਊਂਡ ਵਾਲੇ ਆਉਂਦੇ ਆ, ਉਹਦੇ ਵਿੱਚ ਡਿਜ਼ਾਈਨਰਸ ਆਉਂਦੇ ਆ, ਉਹਦੇ ਵਿੱਚ ਮਾਡਲ ਆਉਂਦੇ ਆ। ਬੜਾ ਵੈਲ ਐਸਟੈਬਲਿਸ਼ ਇੱਕ ਸਿਸਟਮ ਬਣਿਆ ਵਾ ਜਿਹਦੇ ਵਿੱਚ ਬਹੁਤ ਲੋਕਾਂ ਨੂੰ ਰੁਜ਼ਗਾਰ ਮਿਲਦਾ।
ਸਰ, ਤੁਹਾਡਾ ਐਕਸਪੀਰੀਅੰਸ ਜਾਣਨਾ ਚਾਹਾਂਗੇ, ਜਦੋਂ ਤੁਸੀਂ ਫਸਟ ਟਾਈਮ ਰੈਂਪ ਵਾਕ ਕੀਤੀ ਤੇ ਕਿਹੋ ਜਿਹਾ ਆਸੇ-ਪਾਸੇ ਮਾਹੌਲ ਸੀਗਾ, ਕਿਵੇਂ ਲੋਕਾਂ ਦਾ ਐਪਰੀਸ਼ੀਏਟ ਮਿਲ ਰਹੀ ਸੀ, ਕਿਵੇਂ ਤਾਲੀਆਂ ਵੱਜ ਰਹੀਆਂ ਸੀ, ਉਸ ਬਾਰੇ ਥੋੜ੍ਹਾ ਸਾਂਝਾ ਕਰੋ, ਕਿਉਂਕਿ ਤਰੇਹਠ ਸਾਲ ਦੇ ਵਿੱਚ ਲੋਕੀ ਅਕਸਰ ਘਰ 'ਚ ਬਹਿੰਦੇ ਤਾਂ ਤੁਸੀਂ ਉਦੋਂ ਰੈਂਪ ਵਾਕ ਤੇ ਤੁਰ ਰਹੇ ਸੀ, ਕਿਹੋ ਜਿਹਾ ਐਕਸਪੀਰੀਅੰਸ ਰਿਹਾ?
ਮੈਨੂੰ ਫਸਟ ਵਾਕ ਤੋਂ ਬਾਅਦ ਹੀ ਕੁਛ ਟੀਨੇਜਰ ਲੜਕੇ ਲੜਕੀਆਂ ਨੇ ਘੇਰ ਲਿਆ ਸੀ। ਉਹਨਾਂ ਕਿਹਾ ਵੀ ਸਾਨੂੰ ਡਿਜ਼ਾਈਨਰ ਦੱਸਿਆ ਕਿ ਤੁਹਾਡਾ ਇਹ ਫਸਟ ਚਾਂਸ ਆ, ਪਰ ਜਿਸ ਤਰੀਕੇ ਨਾਲ ਤੁਸੀਂ ਲਾਈਟਸ ਨੂੰ ਤੇ ਕੈਮਰਾਜ਼ ਨੂੰ ਬੜੇ ਕੌਨਫੀਡੈਂਸ ਨਾਲ ਫੇਸ ਕੀਤਾ ਤੇ ਬਹੁਤ ਵਧੀਆ ਵਾਕ ਕੀਤਾ, ਸਾਨੂੰ ਨਹੀਂ ਲੱਗਦਾ ਵੀ ਤੁਸੀਂ ਫਸਟ ਟਾਈਮ ਕਰ ਰਹੇ ਹੋ, ਕਿਉਂਕਿ ਅਸੀਂ ਤਾਂ ਕਈ ਵਾਰੀ ਅੱਧ ਵਿੱਚੋਂ ਭੱਜ ਕੇ ਵਾਪਸ ਭੱਜ ਜਾਂਦੇ ਆ ਕਿ ਅਸੀਂ ਫੇਸ ਨਹੀਂ ਕਰ ਸਕਦੇ। ਤੇ ਮੈਂ ਉਹਨਾਂ ਨੂੰ ਸਗੋਂ ਇਸ ਗੱਲ ਨੂੰ ਬੜਾ ਇੰਸਪੀਰੇਸ਼ਨਲੀ ਮਹਿਸੂਸ ਕੀਤਾ ਤੇ ਮੈਨੂੰ ਇਨਕਰੇਜਮੈਂਟ ਮਿਲੀ ਕਿ ਮੈਨੂੰ ਲੋਕਾਂ ਨੇ ਪ੍ਰੇਜ਼ ਕੀਤਾ ਤੇ ਮੈਂ ਇਹਨੂੰ ਇਸ ਕੰਮ ਵਿੱਚ ਅੱਗੇ ਵਧਣਾ ਚਾਹੀਦਾ।
ਸਰ, ਤਰੇਹਠ ਸਾਲ ਦੀ ਉਮਰ ਬਹੁਤ ਜ਼ਿਆਦਾ ਹੁੰਦੀ ਹੈ, ਆਪਣੇ ਘਰ 'ਚ ਅਸੀਂ ਕਹਿੰਦੇ ਹਾਂ ਬਜ਼ੁਰਗ ਹੁੰਦੇ ਨੇ ਲੋਕ, ਪਰ ਤੁਹਾਡੀ ਤਰੇਹਠ ਸਾਲ ਦੇ ਵਿੱਚ ਤੁਸੀਂ ਮਾਡਲਿੰਗ ਕਰ ਰਹੇ ਹੋ, ਕਿੰਨਾ ਕੁ ਮਤਲਬ ਕਿ ਮਿਹਨਤ ਲੱਗਦੀ ਇਸ ਨੂੰ, ਜਿਹੜੇ ਮੇਨਟੇਨੈਂਸ ਤੁਸੀਂ ਆਪਣੀ ਬਾਡੀ ਦੀ ਰੱਖੀ ਹੋਈ ਆ, ਲੁੱਕ ਰੱਖੀ ਹੋਈ ਆ, ਕਿੰਨਾ ਕੁ ਡਿਫੀਕਲਟ ਹੁੰਦੀ ਆ, ਹਾਰਡ ਵਰਕ ਹੁੰਦਾ ਇਸ ਦੇ ਪਿੱਛੇ?
ਕੁਝ ਇੱਕ ਕਹਾਵਤ ਹੈ ਜਿਹਨੂੰ ਮੈਂ ਵੀ ਸਾਬਤ ਕਰਨਾ ਚਾਹੁੰਦਾ ਕਿ age is just a number. ਜਿਹੜਾ ਤੁਸੀਂ ਕਹਿੰਦੇ ਹੋ ਏਜ ਦੇ ਹਿਸਾਬ ਨਾਲ, ਏਜ ਦੇ ਹਿਸਾਬ ਨਾਲ ਆਪਣੇ ਆਪ ਨੂੰ ਵੀਕਰ ਬਣਾ ਲੈਣਾ, ਆਪਣੇ ਘਰ ਬੈਠਣਾ, ਖਾਣਾ ਪੀਣਾ, ਸੌਂ ਜਾਣਾ ਤੇ ਗੱਲਬਾਤ ਕਰ ਛੱਡਣੀ ਘਰ, ਉਹ ਆਪਣੀ ਜ਼ਿੰਦਗੀ ਨੂੰ ਸਪੋਇਲ ਕਰਨ ਵਾਲੀ ਗੱਲ ਆ। ਜੇ ਆਪਾਂ ਇਸ ਲਾਈਨ ਵਿੱਚ ਚੱਲੇ ਆ ਤੇ ਇਹਦੇ ਵਿੱਚ ਅਸੀਂ ਹੈਲਥ ਕੌਨਸ਼ੀਅਸ ਹੋ ਜਾਂਦੇ ਆ। ਹੁਣ ਮੈਂ ਪੰਜ ਕਿਲੋਮੀਟਰ ਡੇਲੀ ਆਪਣੀ ਵਾਕ ਕਰਦਾ, ਉਸ ਤੋਂ ਇਲਾਵਾ ਮੈਂ ਜਿਮ ਵਿੱਚ ਪੰਤਾਲੀ ਮਿੰਟ ਤੋਂ ਲੈ ਕੇ ਵਨ ਆਵਰ ਤੱਕ ਮੈਂ ਆਪਣਾ ਜਿਮ ਕਰਦਾ ਵਾਂ।